ਮਿਲਣੀ ਮੈਂ ਪਲੀਜ਼ ਰਿਕਵੈਸਟ ਕਰਦੀ ਹਾਂ ਸਾਰੀਆਂ ਸਰਕਾਰਾਂ ਦੇ ਅੱਗੇ, ਝੋਲੀ ਮੰਗ ਕੇ ਦਰਖਾਸਤ ਕਰਦੀ ਹਾਂ ਪਲੀਜ਼।
ਤਰਨਤਾਰਨ ਦੇ ਪਿੰਡ ਚੱਬਾ ਕਲਾ ਹਵੇਲੀਆਂ ਦਾ ਰਹਿਣ ਵਾਲਾ ਬਲਵਿੰਦਰ ਸਿੰਘ ਸਿੱਖ ਰੈਜੀਮੈਂਟ ਵਿੱਚ ਤੈਨਾਤ ਸੀ ਤੇ ਉੱਨੀ ਸੌ ਇਕਹੱਤਰ 'ਚ ਪਾਕਿਸਤਾਨ ਨਾਲ ਹੋਈ ਜੰਗ 'ਚ ਸ਼ਾਮਿਲ ਸੀ। ਜੰਗ ਤੋਂ ਬਾਅਦ ਪਰਿਵਾਰ ਨੂੰ ਖਬਰ ਮਿਲੀ ਕਿ ਬਲਵਿੰਦਰ ਸਿੰਘ ਸ਼ਹੀਦ ਹੋ ਗਿਆ। ਪਰਿਵਾਰ ਨੇ ਸਬਰ ਦਾ ਘੁੱਟ ਭਰ ਲਿਆ। ਪੰਤਾਲੀ ਸਾਲ ਬਾਅਦ ਹੁਣ ਪਰਿਵਾਰ ਨੂੰ ਪਤਾ ਲੱਗਿਆ ਹੈ ਕਿ ਉਹ ਜਿਉਂਦਾ ਹੈ ਤੇ ਪਾਕਿਸਤਾਨ ਦੇ ਲਾਹੌਰ ਦੀ ਕੋਟ ਲਖਪਤ ਜੇਲ੍ਹ 'ਚ ਬੰਦ ਹੈ।
ਅੱਜ ਮੈਨੂੰ ਖੁਸ਼ੀ ਵੀ ਬਹੁਤ ਆ ਤੇ ਦੁੱਖ ਵੀ ਬਹੁਤ ਆ। ਖੁਸ਼ੀ ਇਸ ਚੀਜ਼ ਦੀ ਹੈ ਕਿ ਮੈਨੂੰ ਪਤਾ ਲੱਗਾ ਕਿ ਮੇਰੇ ਪਾਪਾ ਜਿਉਂਦੇ ਆ। ਦੁੱਖ ਇਸ ਚੀਜ਼ ਦਾ ਵਾ ਵੀ ਅਸੀਂ ਅੱਜ ਤੱਕ ਉਹਨਾਂ ਨੂੰ ਸ਼ਹੀਦ ਹੀ ਸਮਝੀ ਗਏ ਤੇ ਉਹਨਾਂ ਦੀਆਂ ਬਰਸੀਆਂ ਮਨਾਈ ਗਏ। ਉਹਨਾਂ ਦੇ ਹੁੰਦਿਆਂ ਹੋਇਆਂ ਵੀ ਅਸੀਂ ਉਹਨਾਂ ਨੂੰ ਨਾ ਹੋਇਆ ਸਮਝਦੇ ਰਹੇ।
ਬਲਵਿੰਦਰ ਸਿੰਘ ਦੀ ਬੇਟੀ ਜਦੋਂ ਸ਼ਹੀਦ ਸਰਬਜੀਤ ਦੀ ਬਰਸੀ ਤੇ ਗਈ, ਉਦੋਂ ਪਾਕਿਸਤਾਨ ਜੇਲ੍ਹ ਤੋਂ ਆਏ ਕੁਝ ਲੋਕਾਂ ਤੋਂ ਉਸ ਨੂੰ ਇਹ ਖਬਰ ਪਤਾ ਲੱਗੀ। ਜਿਸ ਵੇਲੇ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਬਲਵਿੰਦਰ ਸਿੰਘ ਦੀ ਸ਼ਹੀਦੀ ਦੀ ਖਬਰ ਮਿਲੀ ਸੀ, ਪਰਿਵਾਰ ਮੁਤਾਬਕ ਉਸ ਵੇਲੇ ਉਹਨਾਂ ਨੂੰ ਬਲਵਿੰਦਰ ਸਿੰਘ ਦੀ ਲਾਸ਼, ਅਸਥੀਆਂ ਜਾਂ ਸ਼ਹੀਦੀ ਦਾ ਕੋਈ ਸਬੂਤ ਨਹੀਂ ਸੀ ਮਿਲਿਆ।
ਪੂਨੇ ਸੀ ਯੂਨਿਟ, ਪੂਨੇਓਂ ਰਾਜਸਥਾਨ 'ਚ ਯੂਨਿਟ ਆਈ ਸਾਰੀ। ਅਤੇ ਸਾਨੂੰ ਤਾਂ ਇੱਦਾਂ ਉਦੋਂ ਤਾਰਾਂ ਆਉਂਦੀਆਂ ਸੀਗੀਆਂ, ਤਾਰ ਹੀ ਆਈ, ਪਤਾ ਨਹੀਂ ਸੀ ਲੱਗਦਾ। ਮੁੜ ਕੇ ਬਾਅਦ ਵਿੱਚ ਕਹਿਣ ਲੱਗੇ ਸ਼ਹੀਦ ਹੋ ਗਏ। ਅਸੀਂ ਕੋਈ ਉਹੋ ਜਿਹੇ ਨਹੀਂ ਚੁਸਤ ਚਲਾਕ, ਉਹਨਾਂ ਦੇ ਜਿੱਦਾਂ ਆਖਿਆ ਉੱਦਾਂ ਬਹਿ ਗਏ ਘਰੇ। ਜੇ ਕੋਈ ਹੁੰਦਾ ਜਾਣ ਵਾਲਾ ਅੱਜ ਕੋਈ ਮਗਰ ਵੀ ਜਾਂਦਾ ਤੇ ਪਤਾ ਕਰਦਾ, ਤੇ ਕੋਈ ਜਾ ਨਹੀਂ ਸਕਿਆ। ਸਾਨੂੰ ਅਜੇ ਤਾਈਂ ਯਕੀਨ ਆ ਵੀ ਉਹ ਜਿਉਂਦਾ ਵਾ। ਕੋਈ ਉਹਨਾਂ ਦਾ ਸਾਨੂੰ ਸਬੂਤ ਨਹੀਂ ਮਿਲਿਆ, ਨਾ ਕੋਈ ਅਸੀਂ ਉਹਨਾਂ ਦੀ ਲਾਸ਼ ਆਈ ਸੀਗੀ, ਨਾ ਕੋਈ ਅਸਥੀਆਂ ਆਈਆਂ ਸੀ, ਕੁਛ ਨਹੀਂ ਸਾਨੂੰ ਮਿਲਿਆ।
ਬਲਵਿੰਦਰ ਸਿੰਘ ਦੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਜੇਲ੍ਹ ਤੋਂ ਛੁਡਵਾ ਕੇ ਲਿਆਇਆ ਜਾਵੇ।
ਮਿਲਣੀ ਮੈਂ ਪਲੀਜ਼ ਰਿਕਵੈਸਟ ਕਰਦੀ ਹਾਂ ਸਾਰੀਆਂ ਸਰਕਾਰਾਂ ਦੇ ਅੱਗੇ, ਝੋਲੀ ਮੰਗ ਕੇ ਦਰਖਾਸਤ ਕਰਦੀ ਹਾਂ ਪਲੀਜ਼, ਉਹ ਮੇਰੇ ਪਾਪਾ ਨੂੰ ਵਾਪਸ ਲੈ ਕੇ ਆਉਣ। ਮੈਂ ਮੋਦੀ ਸਾਹਿਬ ਅੱਗੇ, ਬਾਦਲ ਸਾਹਿਬ ਅੱਗੇ ਫਰਿਆਦ ਕਰਦੀ ਹਾਂ, ਪਲੀਜ਼ ਮੇਰੀ ਰਿਕੁਐਸਟ ਮਨਜ਼ੂਰ ਕਰੋ। ਮੇਰੇ ਪਾਪਾ ਦੀ ਪਾਕਿਸਤਾਨ ਦੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਸੀ, ਉਹ ਦੇਸ਼ ਲਈ ਲੜੇ ਸੀ। ਉਹਨਾਂ ਦਾ ਹੱਕ ਬਣਦਾ ਵਾ ਸਰਕਾਰਾਂ ਦਾ ਉਹਨਾਂ ਨੂੰ ਵਾਪਸ ਲਿਆਉਣ ਦਾ।